ਹਾਂਜੀ ਦੋਸਤੋ, ਮੈਂ ਤੁਹਾਡਾ ਆਪਣਾ ਛੋਟਾ ਵੱਡਾ ਵੀਰ ਬਾਈ Ranjit Bhinder.
ਮੈਂ Gurnoor Bhinder.
ਸਾਡੇ ਦੋਵਾਂ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਪ੍ਰਵਾਨ ਕਰਨਾ ਜੀ। ਅੱਜ ਅਸੀਂ ਆਪਣੀ ਹੀ ਕਲਮ ਦੁਆਰਾ ਲਿਖਿਆ ਗੀਤ ਭਾਰਤ ਅਤੇ ਪਾਕਿਸਤਾਨ ਦੀ ਲੱਗ ਰਹੀ ਜੰਗ ਬਾਰੇ ਆਪਣੇ ਦਿਲਾਂ ਦੀਆਂ ਭਾਵਨਾਵਾਂ ਇਸ ਗੀਤ ਰਾਹੀਂ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਗੀਤ ਦੇ ਬੋਲ ਨੇ:
ਸੱਟਾਂ ਪਹਿਲਾਂ ਹੀ ਦਿਲਾਂ ਤੇ ਲੱਗੀਆਂ,
ਹੋ ਜਾਂਦਾ ਦਰਦ ਭੁਲਾਇਆ ਨਹੀਂ,
ਟਲ ਜੋ ਟਲ ਜੋ ਪਾਸਾ ਵੱਟ ਜੋ,
ਹਾਕਮੋਂ ਤਰਸ ਕਿਉਂ ਆਇਆ ਨਹੀਂ। ਲੈ ਕੇ ਗੀਤ ਹਾਜ਼ਰ ਹੋਇਆ। ਉਮੀਦ ਆ ਪਸੰਦ ਕਰੋਗੇ। ਲਾਈਕ ਤੇ ਕਮੈਂਟਾਂ ਵਿੱਚ ਦੱਸਣਾ ਕਿੱਦਾਂ ਲੱਗਿਆ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤੇ ਪੇਜ ਨੂੰ ਫੋਲੋ ਜ਼ਰੂਰ ਕਰ ਲੈਣਾ ਜੀ। ਬੜੀ ਮਿਹਰਬਾਨੀ ਹੋਵੇਗੀ ਜੀ। ਜੀ ਸ਼ੁਕਰੀਆ ਜੀ।
ਉਹ ਤੁਸੀਂ ਹੱਥ ਅਕਲ ਨੂੰ ਮਾਰੋ।
ਉਹ ਸੁਣ ਲਓ ਦੋਵੇਂ ਪਾਸੇ ਸਰਕਾਰੋ।
ਤੁਸੀਂ ਹੱਥ ਅਕਲ ਨੂੰ ਮਾਰੋ।
ਹਾਂ ਸੁਣ ਲਓ ਦੋਵੇਂ ਪਾਸੇ ਸਰਕਾਰੋ।
ਚਲਦੇ ਗਿਲੇ ਸ਼ਿਕਵੇ ਕਰ ਕਰਨੇ,
ਨਾ ਅਣਖਾਂ ਨੂੰ ਤੁਸੀਂ ਬੰਗਾਰੋ।
ਚਲਦੇ ਗਿਲੇ ਸ਼ਿਕਵੇ ਕਰ ਕਰਨੇ,
ਉਹ ਨਾ ਅਣਖਾਂ ਨੂੰ ਤੁਸੀਂ ਬੰਗਾਰੋ।
ਖਿੱਚ ਲਈ ਯੁੱਧ ਦੀ ਤੁਸੀਂ ਤਿਆਰੀ,
ਜੋ ਤੁਹਾਨੂੰ ਕਿਸੇ ਸਮਝਾਇਆ ਨਹੀਂ।
ਸੱਟਾਂ ਪਹਿਲਾਂ ਹੀ ਦਿਲਾਂ ਤੇ ਲੱਗੀਆਂ,
ਹੋ ਜਾਂਦਾ ਦਰਦ ਭੁਲਾਇਆ ਨਹੀਂ। ਸੱਟਾਂ ਪਹਿਲਾਂ ਹੀ ਦਿਲਾਂ ਤੇ ਲੱਗੀਆਂ, ਜਾਂਦਾ ਦਰਦ ਭੁਲਾਇਆ ਨਹੀਂ। ਟਲ ਜੋ ਟਲ ਜੋ ਪਾਸਾ ਵਟ ਜੋ, ਹਾਕਮੋਂ ਤਰਸ ਕਿਉਂ ਆਇਆ ਨਹੀਂ।
ਉਹ ਜਦੋਂ ਦੇਸ ਦੀ ਵੰਡ ਸੀ ਹੋਈ,
ਸੂਝਵਾਨ ਖੁਸ਼ ਨਹੀਂ ਹੋਇਆ ਕੋਈ।
ਉਹ ਜਦੋਂ ਦੇਸ ਦੀ ਵੰਡ ਸੀ ਹੋਈ,
ਸੂਝਵਾਨ ਖੁਸ਼ ਨਹੀਂ ਹੋਇਆ ਕੋਈ।
ਲੱਗੀ ਜਦੋਂ ਜੰਗ 71 ਵਾਲੀ,
ਨੁਕਸਾਨ ਦੋਵੇਂ ਪਾਸੇ ਹੋਇਆ ਭਾਰੀ।
ਲੱਗੀ ਜਦੋਂ ਜੰਗ 71 ਵਾਲੀ,
ਨੁਕਸਾਨ ਦੋਵੇਂ ਪਾਸੇ ਹੋਇਆ ਭਾਰੀ।
ਦੇਖੀਆਂ ਥਾਂ ਥਾਂ ਪਈਆਂ ਲਾਸ਼ਾਂ,
ਗਿਆ ਕੋਈ ਨੇੜੇ ਲਾਇਆ ਨਹੀਂ।
ਸੱਟਾਂ ਪਹਿਲਾਂ ਹੀ ਦਿਲਾਂ ਤੇ ਲੱਗੀਆਂ,
ਜਾਂਦਾ ਦਰਦ ਭੁਲਾਇਆ ਨਹੀਂ। ਸੱਟਾਂ ਪਹਿਲਾਂ ਹੀ ਦਿਲਾਂ ਤੇ ਲੱਗੀਆਂ, ਜਾਂਦਾ ਦਰਦ ਭੁਲਾਇਆ ਨਹੀਂ। ਟਲ ਜੋ ਟਲ ਜੋ ਪਾਸਾ ਵਟ ਜੋ, ਹਾਕਮੋਂ ਤਰਸ ਕਿਉਂ ਆਇਆ ਨਹੀਂ।
ਪਾਕ ਤੇ ਪੰਜਾਬ ਛੋਟੇ ਵੱਡੇ ਭਾਈ,
ਉਹ ਜਾਂਦੇ ਸਿਆਸਤਦਾਨ ਲੜਾਈ।
ਪਾਕ ਤੇ ਪੰਜਾਬ ਛੋਟੇ ਵੱਡੇ ਭਾਈ,
ਉਹ ਜਾਂਦੇ ਸਿਆਸਤਦਾਨ ਲੜਾਈ।
ਨੁਕਸਾਨ ਦੋਵੇਂ ਪਾਸੇ ਹੀ ਸਾਡਾ ਹੋਣਾ,
ਉਹ ਲੱਗਦਾ ਪਊ ਦੁਬਾਰੇ ਰੋਣਾ।
ਨੁਕਸਾਨ ਦੋਵੇਂ ਪਾਸੇ ਹੀ ਸਾਡਾ ਹੋਣਾ,
ਉਹ ਲੱਗਦਾ ਪਊ ਦੁਬਾਰੇ ਰੋਣਾ।
ਜ਼ਖਮ ਪਹਿਲਾਂ ਵਾਲੇ ਵੀ ਅੱਲੇ,
ਕਿਸੇ ਨੇ ਮੱਲਮ ਲਾਇਆ ਨਹੀਂ।
ਸੱਟਾਂ ਪਹਿਲਾਂ ਹੀ ਦਿਲਾਂ ਤੇ ਲੱਗੀਆਂ,
ਹੋ ਜਾਂਦਾ ਦਰਦ ਭੁਲਾਇਆ ਨਹੀਂ। ਸੱਟਾਂ ਪਹਿਲਾਂ ਹੀ ਦਿਲਾਂ ਤੇ ਲੱਗੀਆਂ, ਜਾਂਦਾ ਦਰਦ ਭੁਲਾਇਆ ਨਹੀਂ। ਟਲ ਜੋ ਟਲ ਜੋ ਪਾਸਾ ਵਟ ਜੋ, ਹਾਕਮੋਂ ਤਰਸ ਕਿਉਂ ਆਇਆ ਨਹੀਂ।
ਉਹ ਰਾਖੇ ਦੇਸ਼ ਦੇ ਹੋਣੇ ਸ਼ਹੀਦ,
ਉਹ ਡਰਦੇ ਹੁੰਦੇ ਨਹੀਂ ਕਦੇ ਮੁਰੀਦ।
ਜਿੰਨਾ ਆਸਰੇ ਰਾਤੀ ਅਸੀਂ ਸੌਂਦੇ,
ਉਹ ਤਾਂ ਕੀਮਤੀ ਜਾਨਾਂ ਖੋਂਦੇ।
ਜਿੰਨਾ ਆਸਰੇ ਰਾਤੀ ਅਸੀਂ ਸੌਂਦੇ,
ਉਹ ਤਾਂ ਕੀਮਤੀ ਜਾਨਾਂ ਖੋਂਦੇ।
ਉਹ ਕਰਦੇ ਦੇਸ਼ ਨੂੰ ਦਿਲੋਂ ਪਿਆਰ,
ਉਹਨਾਂ ਨੇ ਕਦੇ ਅੱਖ ਨੂੰ ਮਟਕਾਇਆ ਨਹੀਂ।
ਸੱਟਾਂ ਪਹਿਲਾਂ ਹੀ ਦਿਲਾਂ ਤੇ ਲੱਗੀਆਂ,
ਹੋ ਜਾਂਦਾ ਦਰਦ ਭੁਲਾਇਆ ਨਹੀਂ। ਸੱਟਾਂ ਪਹਿਲਾਂ ਹੀ ਦਿਲਾਂ ਤੇ ਲੱਗੀਆਂ, ਜਾਂਦਾ ਦਰਦ ਭੁਲਾਇਆ ਨਹੀਂ। ਟਲ ਜੋ ਟਲ ਜੋ ਪਾਸਾ ਵਟ ਜੋ, ਹਾਕਮੋਂ ਤਰਸ ਕਿਉਂ ਆਇਆ ਨਹੀਂ।
ਅਨੇਕਾਂ ਮਾਵਾਂ ਦੀਆਂ ਅੱਖੀਆਂ ਦੇ ਤਾਰੇ।
ਓਏ ਉਦੋਂ ਚੁਣ ਚੁਣ ਵੈਰੀਆਂ ਮਾਰੇ।
ਅਨੇਕਾਂ ਮਾਵਾਂ ਦੀਆਂ ਅੱਖੀਆਂ ਦੇ ਤਾਰੇ।
ਹਾਂ, ਉਦੋਂ ਚੁਣ ਚੁਣ ਵੈਰੀਆਂ ਮਾਰੇ।
ਲੱਥ ਗਿਆ ਮੰਗ ਦੇ ਵਿੱਚੋਂ ਸੰਧੂਰ।
ਓਏ ਉੱਡ ਗਿਆ ਚਿਹਰਿਆਂ ਉੱਤੋਂ ਨੂਰ।
ਲੱਥ ਗਿਆ ਮੰਗ ਦੇ ਵਿੱਚੋਂ ਸੰਧੂਰ।
ਓਏ ਉੱਡ ਗਿਆ ਚਿਹਰਿਆਂ ਉੱਤੋਂ ਨੂਰ।
ਰੋਈਆਂ ਮਾਰ ਮਾਰ ਕੇ ਭੁੱਬਾਂ।
ਭਿੰਡਰ ਕਿਸੇ ਚੁੱਪ ਕਰਾਇਆ ਨਹੀਂ।
ਸੱਟਾਂ ਪਹਿਲਾਂ ਹੀ ਦਿਲਾਂ ਤੇ ਲੱਗੀਆਂ।
ਹੋ ਜਾਂਦਾ ਦਰਦ ਭੁਲਾਇਆ ਨਹੀਂ। ਸੱਟਾਂ ਪਹਿਲਾਂ ਹੀ ਦਿਲਾਂ ਤੇ ਲੱਗੀਆਂ, ਜਾਂਦਾ ਦਰਦ ਭੁਲਾਇਆ ਨਹੀਂ। ਟਲ ਜੋ ਟਲ ਜੋ ਪਾਸਾ ਵੱਟ ਜੋ, ਹਾਕਮੋਂ ਤਰਸ ਕਿਉਂ ਆਇਆ ਨਹੀਂ? ਟਲ ਜੋ ਟਲ ਜੋ ਪਾਸਾ ਵੱਟ ਜੋ, ਹਾਕਮੋਂ ਤਰਸ ਕਿਉਂ ਆਇਆ ਨਹੀਂ?